ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਹੋਪ ਸੋ ਸਾਰੇ ਠੀਕ ਠਾਕ ਹੋਵੋਗੇ। ਵੀਰੇ, ਅੱਜ ਤਿੰਨ ਚੀਜ਼ਾਂ ਤੇ ਗੱਲ ਕਰਨੀ ਆ। ਮੈਂ ਕੱਲ ਵੀ ਵੀਡੀਓ ਪਾਈ ਸੀ, ਮਿਨੀਮਮ ਐਕਸਪੋਰਟ ਪ੍ਰਾਈਸ basmati ਨੂੰ ਲੈ ਕੇ ਵੱਧ ਤੋਂ ਵੱਧ ਮੁਹਿੰਮ ਬਣਾ ਦਿਓ, ਪਰ ਉਹ ਵੀਡੀਓ ਇੰਨੀ ਕੁ ਵਾਇਰਲ ਨਹੀਂ ਹੋਈ, ਹਨਾ। ਬਹੁਤ ਪੇਜਾਂ ਨੂੰ ਮੈਂ ਟੈਗ ਕੀਤੀ, ਜਿੰਨੇ ਜਿੰਨੇ ਮੇਨ ਮੇਨ ਪੇਜ ਨੇ, ਹਨਾ, ਬਹੁਤ ਸਾਰੇ, ਮੈਂ ਨਾਂ ਨਹੀਂ ਲਊਂਗਾ ਹੁਣ ਕਿਸੇ ਦਾ ਵੀ, ਜਿੰਨਾ ਮਤਲਬ ਸੁਣਦੇ ਹਾਂ ਆਪਾਂ, ਜਿਹੜੇ ਖੇਤਾਂ ਦੀਆਂ ਗੱਲਾਂ ਕਰਦੇ ਨੇ, ਸਾਰਿਆਂ ਨੂੰ ਟੈਗ ਕੀਤੀ, ਪਰ ਕਿਸੇ ਨੇ ਵੀ ਵੀਰੇ ਐਡ ਟੂ ਸਟੋਰੀ ਵੀ ਨਹੀਂ ਲਾਈ, ਸੀਨ ਕਰਕੇ ਛੱਡਤੀਆਂ, ਠੀਕ ਹੈ, ਇੱਕ ਦੋ ਪੇਜਾਂ ਨੂੰ ਛੱਡ ਕੇ, ਠੀਕ ਹੈ, ਇੱਕ ਦੋ ਪੇਜਾਂ ਨੇ ਸ਼ੇਅਰ ਕਰੀ। ਤੇ ਇੱਕ ਤਾਂ ਆਪਾਂ ਉਹਦੇ ਬਾਰੇ ਗੱਲ ਕਰਾਂਗੇ, ਠੀਕ ਹੈ। ਦੂਜੀ ਆਪਾਂ ਗੱਲ ਕਰਾਂਗੇ ਵੀਰੇ DAP ਬਾਰੇ, DAP ਦੀ shortage ਆ ਰਹੀ ਹੈ, ਉਹਨੂੰ ਹਨਾ ਕੀ ਆਊਗੀ ਜਾਂ ਨਹੀਂ ਆਊਗੀ। ਤੀਜੀ ਆਪਾਂ ਗੱਲ ਕਰਾਂਗੇ ਵੀਰੇ ਤੇਲੇ ਬਾਰੇ, ਠੀਕ ਹੈ। ਪਹਿਲਾਂ ਮੈਂ ਸਭ ਤੋਂ ਪਹਿਲਾਂ ਗੱਲ ਨਿਬੇੜਦਾ ਵੀਰੇ DAP ਦੀ shortage ਬਾਰੇ। ਤਾਂ ਵੀਰੇ ਸਿੱਧੀ ਜੀ ਗੱਲ ਆ, ਨਾ shortage ਪਹਿਲਾਂ ਆਈ ਹੈ, ਨਾ ਆਵੇ ਹੁਣ। ਇਹ shortage ਆਪਾਂ ਹੀ ਕਰਦੇ ਆ, ਉਹੀ ਲਾਲਾ ਲਾਲਾ ਚੱਕਤੀ। ਨਾ ਮਿਲੇ ਮਹਿੰਗੀ, ਉਹੀ ਰੇਟ ਤੇ ਮਿਲੂਗੀ, ਕਿਉਂਕਿ ਹਜੇ ਤੱਕ ਆਪਣਾ ਡੰਡਾ ਕਾਇਮ ਹੈ, ਹਾਲੇ ਤੱਕ ਆਪਣੇ ਪੰਜਾਬ ਦੇ ਵਿੱਚ ਫਸਲ ਹੁੰਦੀ ਹੈ। ਜਦੋਂ ਫਸਲ ਆਉਣੋਂ ਹਟ ਗਈ, ਉਦੋਂ DAP ਵੀ ਆਉਣੋਂ ਹਟ ਜੂਗੀ, ਠੀਕ ਹੈ। ਇੱਕ ਵੀਡੀਓ ਕਲਿੱਪ ਜੀ ਮੈਂ ਦੇਖੀ ਜਾਂਦਾ ਸੀ, ਇੱਕ ਨਿਊਜ਼ ਆਰਟੀਕਲ ਦੇਖੀ ਜਾਂਦਾ ਸੀ, ਅਖੇ ਜੀ ਰੇਟ ਵਧੂਗਾ। ਨਾ ਵੀਰੇ ਰੇਟ ਵਧੇ, ਠੀਕ ਹੈ, ਹਲੇ ਤੱਕ ਆਪਣਾ ਡੰਡਾ ਕਾਇਮ ਹੈ। ਤੇ ਇੱਕ ਭਗਵੰਤ ਮਾਨ ਦੀ ਵੀ ਵੀਡੀਓ ਸੀ ਵੀ DAP ਵਾਧੂ ਹੋਊਗੀ, ਤਾਂ ਵਾਧੂ ਹੋਊਗੀ। ਮੇਰੀ ਆਲਰੇਡੀ ਟੈਂਡਰ ਟੁੰਡਰ ਪੈ ਗਏ, ਆਲਰੇਡੀ ਗੱਲ ਹੋ ਗਈ, ਮੈਂ ਦੱਸ ਨਹੀਂ ਸਕਦਾ। ਸੁਸਾਇਟੀਆਂ ਦੇ ਵਿੱਚ ਵਾਧੂ DAP ਆ ਜਾਣੀ ਆ, ਠੀਕ ਹੈ। ਉੱਥੋਂ ਅੱਗੇ ਮਤਲਬ ਸੈਟਿੰਗ ਕਰਕੇ ਤੁਸੀਂ ਆਪਦਾ DAP setting ਕਰ ਸਕਦੇ ਹੋ, ਪਰ ਜਿਹੜੇ ਕਿਸਾਨ ਮੋਸਟਲੀ 80-90% ਕਿਸਾਨ ਸੁਸਾਇਟੀ ਤੋਂ ਚੱਕਦੇ ਨੇ, ਮੈਂ ਖੁਦ ਚੱਕਦਾ, ਤੇ DAP ਆ ਜਾਣੀ ਹੈ। ਹੁਣ DAP ਆਪਾਂ ਜਮ੍ਹਾਂ ਕਰਕੇ ਕਰਨੀ ਵੀ ਕੀ ਹੈ ਵੀਰੇ? ਹੁਣੀ ਇਕੱਠੀ ਕਰੀ ਜਾਂਦੇ ਹੋ, ਆਖੇ ਨਾਲ ਪ੍ਰੋਡਕਟ ਦੇ ਤੇ। ਵੀਰੇ ਹੁਣ ਤਾਂ ਜੇ ਦੇਣਗੇ ਅਗਲੇ, ਜਦੋਂ ਲੋੜ ਹੀ ਨਹੀਂ। ਹੁਣ ਕਣਕ ਹਜੇ ਬੀਜਣੀ ਹੈ ਵੀਰੇ ਅੱਗੇ, ਹਨਾ, ਘੱਟੋ ਘੱਟ 1.5-2 ਮਹੀਨਿਆਂ ਨੂੰ। ਹੁਣੀ ਸਾਂਭ ਸਾਂਭ ਕੇ, ਸਾਂਭ ਸਾਂਭ ਕੇ ਵਿਆਜ ਪਵਾਈ ਜਾਂਦੇ ਹੋ। ਮਹੀਨੇ ਦੀ ਵਿਆਜ ਥੋੜੀ ਨਹੀਂ ਹੁੰਦੀ, ਉਹ ਪਤਾ ਨਹੀਂ ਲੱਗਦਾ ਆਪਾਂ ਨੂੰ, ਠੀਕ ਹੈ। ਇਹ ਤਾਂ ਗੱਲ ਰਹੀ DAP ਦੀ। DAP ਮਿਲ ਜੂਗੀ, ਬਥੇਰੀ ਮਿਲ ਜਾਣੀ ਆ, ਵਾਧੂ ਹੋ ਜਾਣੀ ਆ, ਠੀਕ ਹੈ। ਦੂਜੀ ਗੱਲ ਆਈ ਵੀਰੇ ਤੇਲੇ ਦੀ। tele di spray ਬਾਈ, ਮੀਂਹ ਹੈ ਜਿਹੜਾ ਉਹ ਕਈ ਥਾਵਾਂ ਤੇ ਕਾਰਵਾਈਆਂ ਕਰੀ ਜਾਂਦਾ। ਅੱਜ ਵੀ ਮੌੜ ਬਠਿੰਡੇ ਵਾਲੇ ਪਾਸੇ ਮੀਂਹ ਪੈ ਗਿਆ, ਠੀਕ ਹੈ, ਹੋਰ ਵੀ ਕਈ ਏਰੀਏ ਦੇ ਵਿੱਚ ਮੀਂਹ ਪੈ ਗਿਆ। ਤੇ ਇੰਨਾ ਕੁ ਅਨੁਕੂਲ ਮੌਸਮ ਆ ਨਾ, ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਯਾਰ ਜਾ ਕੇ ਨਾ ਖੇਤ 'ਚ ਮਾਮੇ ਦੇ ਮੁੰਡੇ ਦੇ, ਉਹਨੇ ਇੱਕ ਵੀ ਸਪਰੇਅ ਨਹੀਂ ਕਰੀ ਹਜੇ ਤੱਕ, ਨਾ ਪੱਤਾ ਲਪੇਟ, ਨਾ ਗੋਭ ਦੀ, ਨਾ NPK, ਕੋਈ ਵੀ ਸਪਰੇਅ ਨਹੀਂ ਕਰੀ, ਨਾ ਉਹਨੂੰ ਫੰਗਸ ਕਹਿੰਦਾ ਭੈਣ ਨਾ, ਪੂਰਾ ਵਧੀਆ ਖੜਾ। ਉਹਨੇ ਯੂਰੀਆ ਜਿਹੜੀ ਉਹ 2.5-3 ਗੱਟੇ ਪਾਇਆ ਬਸ, ਹਨਾ। ਇਹ ਚੀਜ਼ ਨੋਟ ਕਰੀ ਆ। ਤੇਲਾ ਉੱਥੇ ਆਊਗਾ ਵੀਰੇ ਜਿੱਥੇ ਆਪਾਂ ਯੂਰੀਆ ਜ਼ਿਆਦਾ ਪਾਈ ਆ, ਪਹਿਲੀ ਗੱਲ। ਦੂਜਾ, ਜਿੱਥੇ ਪਾਣੀ ਆਪਾਂ ਖੜਾ ਕੇ ਰੱਖਦੇ ਆ।
ਤੀਜਾ, ਜਿੱਥੇ ਆਪਾਂ ਲਟਰਮ ਪਟਰਮ ਦੈੜ ਦੈੜ ਆੜ੍ਹਤੀਏ ਨੇ ਦਿੱਤਾ ਜਾਂ ਬਾਣੀਏ ਨੇ ਦਿੱਤਾ, ਸੁੱਟੀ ਗਏ, ਉੱਥੇ ਆਊਗੀ, ਠੀਕ ਹੈ। ਜਿੱਥੇ ਯੂਰੀਆ ਕੰਟਰੋਲ 'ਚ ਹੈ, ਟੈਂਪਰੇਚਰ ਹਜੇ 30 ਤੋਂ ਉੱਤੇ ਆ, ਗਰਮੀ ਬਹੁਤ ਜ਼ਿਆਦੀ ਆ, ਠੀਕ ਹੈ, ਇਹ ਇੱਕ ਸਿਚੁਏਸ਼ਨ 'ਚ ਤੇਲਾ ਨਹੀਂ ਆਉਂਦਾ। ਤੇਲਾ ਹਮੇਸ਼ਾ ਜਦੋਂ ਟੈਂਪਰੇਚਰ 28 ਡਿਗਰੀ ਤੋਂ ਥੱਲੇ ਹੋ ਗਿਆ, ਠੀਕ ਹੈ, ਸਿੱਲਾਪਣ ਜ਼ਿਆਦਾ ਹੋ ਗਿਆ, ਪਾਣੀ ਜ਼ਿਆਦਾ ਜਿੱਥੇ ਲੱਗਦਾ, ਯੂਰੀਆ ਜ਼ਿਆਦਾ, ਉੱਥੋਂ ਤੇਲੇ ਦੀ ਸ਼ੁਰੂਆਤ ਹੁੰਦੀ ਹੈ, ਥੱਲੋਂ ਉੱਤੇ ਤੱਕ ਚੜ੍ਹਦਾ ਤੇਲਾ, ਠੀਕ ਹੈ। ਤੇ ਜਿਨ੍ਹਾਂ ਨੇ ਇੱਕ ਸਪਰੇਅ ਕਰਤੀ, ਮੈਨੂੰ ਲੱਗਦਾ ਕੋਈ ਵੀ ਨਹੀਂ ਰਿਹਾ ਹੋਣਾ, ਸਾਰਿਆਂ ਨੇ ਕਰਤੀ ਅੱਜ ਤੋਂ 10 ਦਿਨ ਪਹਿਲਾਂ, 15 ਦਿਨ ਪਹਿਲਾਂ। ਉਹ ਵੀਰੇ ਘਾਬਰੋ ਨਾ, ਨਹੀਂ ਲੋੜ ਹੈਗੀ ਹਲੇ। ਮੈਨੂੰ ਬਹੁਤ ਕਮੈਂਟ ਆਉਂਦੇ ਨੇ, ਬਹੁਤ ਪਰਸਨਲੀ ਮੈਸੇਜ ਆਉਂਦੇ ਨੇ, ਨਹੀਂ ਲੋੜ ਹਜੇ ਸਪਰੇਅ ਦੀ। 15 ਤਰੀਕ ਤੋਂ ਬਾਅਦ ਹੀ ਦੂਜਾ ਅਟੈਕ ਸੁੰਡੀ ਦਾ ਹੋਣਾ, ਗੋਭਦੀ ਦਾ, ਪੱਤਾ ਲਪੇਟ ਦਾ, ਠੀਕ ਹੈ। 15 ਤਰੀਕ ਤੋਂ ਬਾਅਦ ਹੀ ਤੇਲੇ ਦਾ ਅਟੈਕ ਹੋਊਗਾ ਜੇ ਹੋਇਆ। 15 ਤਰੀਕ ਨੂੰ ਜੇ ਨਹੀਂ ਰਹਿ ਰਹਿੰਦੀ ਵੀ ਤੁਹਾਡਾ ਝੋਨਾ 15 ਤਰੀਕ ਤੱਕ ਗੋਭ ਤੇ ਆ ਗਿਆ ਹਨਾ, ਤਾਂ ਉਦੋਂ ਸਪਰੇਅ ਕਰ ਦਿਓ, ਜਾਂ ਤੁਹਾਡਾ ਝੋਨਾ ਨਸਾਰਾ ਲੈ ਗਿਆ ਉਦੋਂ ਸਪਰੇਅ ਕਰ ਦਿਓ। ਜਿਹੜੇ ਬੂਰ ਵਾਲੇ ਦਿਨ ਹੁੰਦੇ ਨੇ 8 ਤੋਂ 10 ਦਿਨ, ਉਹ ਆਪਾਂ ਛੇੜਨਾ ਨਹੀਂ, ਬਸ ਪਾਣੀ ਲਾਓ, ਖੇਤ ਦੇ ਵਿੱਚ ਬਸ ਵੜੋ ਨਾ, ਭੁੱਲ ਜਾਓ, ਠੀਕ ਹੈ। ਤੀਜੀ ਗੱਲ ਹੈਗੀ ਆ ਵੀਰੇ ਮਿਨੀਮਮ ਐਕਸਪੋਰਟ ਪ੍ਰਾਈਜ਼ ਵਾਲੀ ਗੱਲ, ਤਾਂ ਉਹ ਵੀਰੇ ਵੱਧ ਤੋਂ ਵੱਧ ਤੁਸੀਂ ਹੈਸ਼ਟੈਗ ਮੁਹਿੰਮ ਚਲਾ ਸਕਦੇ ਹੋ, ਰਿਡਿਊਸ MEP, ਠੀਕ ਹੈ। ਇੱਕ ਕਾਂਗਰਸ ਦੇ ਲੀਡਰ ਦੀ ਮੈਂ ਦੇਖੀ ਰਾਜ ਸਭਾ ਦੇ ਵਿੱਚ, ਉਹਨੇ ਵੀ ਮੁੱਦਾ ਚੱਕਿਆ, ਮੈਨੂੰ ਨਹੀਂ ਪਤਾ ਕਾਂਗਰਸ ਦਾ ਕਿ ਆਮ ਆਦਮੀ ਦਾ, ਠੀਕ ਹੈ, ਉਹਨੇ ਵੀ ਜ਼ਰੂਰ ਮੁੱਦਾ ਚੱਕਿਆ। ਕੱਲ੍ਹ ਮੇਰੇ ਕੋਲੇ ਨਿਊਜ਼ ਆਰਟੀਕਲ ਆਈ ਸੀ, ਇੱਕ ਸੁਖਬੀਰ ਬਾਦਲ ਨੇ ਚੱਕਿਆ ਸੀ, ਠੀਕ ਹੈ। ਆਪਣਾ ਫਰਜ਼ ਬਣਦਾ ਵੀ ਜੇ MEP ਘਟੂਗੀ, ਹੁਣ 950 ਚੱਲੀ ਜਾਂਦਾ, ਜੇ ਉਹ 700, 750, 800 ਵੀ ਹੋ ਜੇ, ਜਿੰਨੀ ਘਟੂਗੀ ਉਨੇ ਦੇਸ਼ ਜ਼ਿਆਦੇ ਆਉਣਗੇ, ਜਿੰਨੇ ਜ਼ਿਆਦੇ ਆਉਣਗੇ ਉਨਾ ਕਿਸਾਨਾਂ ਨੂੰ ਫਾਇਦਾ ਹੋਊਗਾ, ਐਕਸਪੋਰਟ ਵਪਾਰੀ ਭੱਜ ਭੱਜ ਕੇ ਲੈਣਗੇ। ਜੇ ਮਿੱਤਰੋ ਨਵੰਬਰ ਦਸੰਬਰ 'ਚ ਵਧਿਆ, ਫਿਰ ਵਪਾਰੀਆਂ ਨੂੰ ਫਾਇਦਾ ਹੋਣਾ, ਕਿਸਾਨਾਂ ਨੂੰ ਨਹੀਂ ਫਾਇਦਾ ਹੋਣਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੀਰੇ ਵੱਧ ਤੋਂ ਵੱਧ। ਨਹੀਂ ਸ਼ੇਅਰ ਕਰਨੀ ਆਪਦੇ ਇੰਸਟਾਗ੍ਰਾਮ ਹੈਂਡਲ ਤੇ ਹਨਾ, ਜਾਂ ਫੇਸਬੁੱਕ ਤੇ, YouTube ਤੇ, WhatsApp ਤੇ, ਜਿੱਥੇ ਵੀ ਤੁਹਾਨੂੰ ਦਿਖਦਾ, ਆਪਦੀ ਵੀਡੀਓ ਬਣਾ ਕੇ ਕਹਿ ਦਿਓ ਵੀ ਸਰਕਾਰ ਨੂੰ ਅਪੀਲ ਕਰ ਦਿਓ। ਜੇ ਤੁਹਾਡੇ ਲਿੰਕ ਹੈਗੇ ਨੇ ਕਿਸੇ ਦੇ, ਤਾਂ BJP ਤੱਕ ਵੀਡੀਓ ਪਹੁੰਚਾ ਦਿਓ, ਠੀਕ ਹੈ, ਵੀ MEP minimum export price ਘਟਾ ਦਿਓ ਵੀਰ ਮੇਰਿਓ। ਬਾਕੀ ਚੈਨਲ ਨੂੰ ਕਰ ਲਓ subscribe. Thank you so much. Video ਪੈਂਦੀਆਂ ਰਹਿਣਗੀਆਂ ਜੀ। Bye bye, Tata.